ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਹੋਸਟ ਤੇ ਦੋਸਤ ਆਪਣੇ ਚੈਨਲ stock market player ਦੇ ਉੱਪਰ ਸਵਾਗਤ ਕਰਦਾ। ਪਹਿਲਾਂ ਆਪਾਂ ਪਹਿਲੇ ਭਾਗ ਵਿੱਚ ਕੈਂਡਲ ਬਾਰੇ ਪੜ੍ਹਿਆ ਸੀਗਾ ਤੇ ਦੂਜਾ ਪਾਰਟ ਵੀ ਕੈਂਡਲ ਦਾ ਕੀਤਾ, ਤੇ ਅੱਜ ਆਪਾਂ ਕੈਂਡਲ ਦਾ ਤੀਜਾ ਭਾਗ ਕਰਨ ਜਾ ਰਹੇ ਹਾਂ। ਤੇ ਮੈਂ ਤੁਹਾਨੂੰ ਇੱਕ ਵਾਰ ਫੇਰ ਕਹਿ ਰਿਹਾ, ਮੇਰੀ ਇਕੱਲੀ ਵੀਡੀਓ ਦੇਖੇ ਨਾਲ ਤੁਹਾਨੂੰ ਜਮਾਂ ਵੀ ਸਮਝ ਨਹੀਂ ਆਉਣਾ। ਤੁਹਾਨੂੰ ਜਿਹੜਾ ਚਾਰਟ ਹੁੰਦਾ ਹੈਗਾ, ਉਹ ਚਾਰਟ ਨੂੰ ਪੜ੍ਹਨਾ ਪੈਣਾ, ਸਮਝਣਾ ਪੈਣਾ ਤੇ ਉਹ 'ਤੇ ਮਿਹਨਤ ਲਾਉਣੀ ਪੈਣੀ ਹੈ। ਠੀਕ ਹੈ, ਜਿੰਨਾ ਹਾਰਡ ਵਰਕ ਕਰੋਗੇ, ਜਿੰਨਾ ਟਾਈਮ ਮਾਰਕੀਟ ਨੂੰ ਦਿਓਗੇ, ਤੁਸੀਂ ਉਨੇ ਜ਼ਿਆਦਾ ਪਰਫੈਕਟ ਹੋਵੋਗੇ। ਬਸ ਮੈਂ ਤੁਹਾਨੂੰ ਕੈਂਡਲ ਬਾਰੇ ਇੱਕ ਸੇਧ ਦੇਣੀ ਹੈ ਵੀਡੀਓ ਦੇ ਜ਼ਰੀਏ, ਪਰ ਮਿਹਨਤ ਤੁਹਾਨੂੰ ਖੁਦ ਨੂੰ ਕਰਨੀ ਪੈਣੀ ਹੈ। ਚਲੋ ਚੱਲਦੇ ਹਾਂ ਜੀ ਚਾਰਟ 'ਤੇ। ਦੇਖੋ ਦੋਸਤੋ, ਜਿੱਥੇ ਆਹ ਕੈਂਡਲ ਬਣ ਜਾਣ, ਇਹ ਕੈਂਡਲ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਹੈਗਾ। ਮੈਂ ਪਹਿਲਾਂ ਵੀ ਭਾਗਾਂ ਵਿੱਚ ਦੱਸ ਚੁੱਕਿਆ, ਇਹਦੇ ਵਿਕ ਵੀ ਨਹੀਂ ਹੁੰਦੀ। ਅਤੇ ਜਿਹੜੀ ਦੂਜੇ ਨੰਬਰ ਵਾਲੀ ਕੈਂਡਲ ਹੁੰਦੀ ਹੈ, ਇਹਦੇ ਇੱਕ ਪਾਸੇ ਵਿਕ ਹੁੰਦੀ ਹੈ, ਇੱਧਰ ਅੱਗੇ ਵਿਕ ਨਹੀਂ ਹੁੰਦੀ। ਇਹ ਵੈਰੀ ਸਟਰੋਂਗ ਹੁੰਦੀ ਹੈ, ਇਸ ਤੋਂ ਘੱਟ ਸਟਰੋਂਗ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮਤਲਬ ਇਹਦੀ ਵਿਕ ਹੋਰ ਘੱਟ ਕੇ ਇੱਥੇ ਇਹਦੀ ਬੋਡੀ ਇੰਨੀ ਰਹਿ ਜਾਂਦੀ ਹੈ। ਮੋਟਾ ਮੋਟਾ ਸਮਝ ਲਓ ਵੀ ਜਿਹਦੀ ਜ਼ਿਆਦਾ ਵੱਡੀ ਬਾਡੀ ਆ, ਉਸ ਹਿਸਾਬ ਨਾਲ ਉਨਾ ਜ਼ਿਆਦਾ ਉਹਦਾ ਤਾਕਤ ਹੈਗੀ, ਉਹਨੂੰ ਉਨੀ ਜ਼ਿਆਦਾ ਸਟਰੋਂਗ ਮੰਨਿਆ ਜਾਂਦਾ ਹੈ। Very strong bullish pattern. ਦੂਜਾ ਪੈਟਰਨ ਇਹ ਆ ਜਾਂਦਾ, ਇਹਦੇ ਦੋਨੋਂ ਸਾਈਡ ਵਿਕ ਲੱਗੀ ਆ ਤੇ ਵਿਚਕਾਰ ਬਾਡੀ ਆ। ਠੀਕ ਹੈ, ਇਹ ਵੀ ਇੱਕ ਸਟਰੋਂਗ ਕੈਂਡਲ ਹੁੰਦੀ ਆ। ਇਹ ਉਹੀ ਆ ਗਿਆ ਫਿਰ, ਇਹਨੂੰ ਆਪਾਂ ਹੈਮਰ ਵੀ ਬੋਲ ਦਿੰਦੇ ਹਾਂ। ਤੇ ਇਹ ਕੈਂਡਲ ਵੀ ਸਟਰੋਂਗ ਹੁੰਦੀ ਹੈ, ਇਹਦਾ ਸਾਈਜ਼ ਇਹਦੇ ਨਾਲੋਂ ਥੋੜ੍ਹਾ ਛੋਟਾ ਹੁੰਦਾ ਹੈ। ਤੀਜੇ ਨੰਬਰ 'ਤੇ ਜਿਹੜੀ ਕੈਂਡਲ ਆਉਂਦੀ ਹੈ, ਉਹਨੂੰ ਆਪਾਂ ਨਿਊਟਰਲ ਕੈਂਡਲ ਕਹਿ ਸਕਦੇ ਹਾਂ। ਇੱਥੇ ਜਦੋਂ ਸਟਾਕ ਇੱਥੇ ਆ ਕੇ ਐਵੇਂ ਦੀਆਂ ਕੈਂਡਲ ਬਣਨ ਲੱਗ ਜਾਂਦੀਆਂ, ਉਦੋਂ ਸਟਾਕ ਜਿਹੜਾ ਹੁੰਦਾ ਨਿਊਟਰਲ ਹੋ ਜਾਂਦਾ, ਉੱਪਰ ਵੀ ਜਾ ਸਕਦਾ ਅਤੇ ਨੀਚੇ ਵੀ ਜਾ ਸਕਦਾ। ਇਹਨਾਂ ਨੂੰ ਦੇਖ ਕੇ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਜਦੋਂ ਇਹ ਕੈਂਡਲ ਆ ਜਾਣ, ਉਦੋਂ ਬੀਰਿਸ਼ ਕੈਂਡਲ ਕਹਿ ਸਕਦੇ ਹਾਂ। ਪਰ ਭਾਵੇਂ ਇਹਨਾਂ ਦੀ ਗ੍ਰੀਨ ਬਾਡੀ ਆ, ਪਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਬੀਰਿਸ਼ ਦਾ ਆਗਮਨ ਹੋ ਚੁੱਕਿਆ, ਹੁਣ ਖਤਰਾ ਆਪਣੇ 'ਤੇ ਬਟਰਾ ਰਿਹਾ। ਸੋ ਇੱਥੇ ਪੂਰਾ ਪੂਰਾ ਅਲਰਟ ਰਹਿਣ ਦੀ ਜ਼ਰੂਰਤ ਹੁੰਦੀ ਹੈ। ਹੁਣ ਗੱਲ ਕਰਾਂਗੇ ਬੀਰਿਸ਼ ਕੈਂਡਲ ਦੀ।
ਇਹ ਜਿਹੜਾ ਇਹ ਪੈਟਰਨ ਹੁੰਦਾ, ਇਹ ਪਹਿਲਾਂ ਵਾਲੇ ਜਿਹੜਾ ਆਪਾਂ ਗ੍ਰੀਨ ਤੁਹਾਨੂੰ ਦਿਖਾਇਆ ਸੀਗਾ ਪੈਟਰਨ, ਉਹਦੇ ਵਾਂਗੂ ਹੁੰਦਾ। ਇਹ ਉਹਦਾ ਉਲਟਾ ਪਾਸਾ ਹੁੰਦਾ। ਇਹਦੇ ਵਿਕ ਨਹੀਂ ਹੈਗੀ ਅਤੇ ਇਹਦੇ ਵਿਕ ਲੱਗੀ ਹੋਈ ਹੈ, ਇਹਦੇ ਉਦੋਂ ਛੋਟੀ ਵਿਕ ਆ ਗਈ। ਇਹ ਨੰਬਰ ਵਾਲਾ ਜਿਹੜਾ ਪੈਟਰਨ ਹੁੰਦਾ, ਬਹੁਤ ਹੀ ਸਟਰੋਂਗ ਬੀਰਿਸ਼ ਪੈਟਰਨ ਹੁੰਦਾ ਹੈ। ਇਸ ਵਿੱਚ ਜਿਹੜਾ ਸ਼ੇਅਰ ਹੁੰਦਾ ਉਹ ਜ਼ਰੂਰ ਨੀਚੇ ਜਾਂਦਾ। ਇੱਥੇ ਬੀਰਿਸ਼ ਦੀ ਤਾਕਤ ਆ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਹੁਣ ਇਹ ਦੇਖੋ ਦੋਸਤੋ, ਇਹਦੇ ਇਸ ਸਾਈਡ ਵੀ ਆਪਣੇ ਵਿਕ ਲੱਗੀ ਆ ਅਤੇ ਇੱਧਰ ਵੀ ਲੱਗੀ ਆ ਅਤੇ ਇੱਧਰ ਵੀ ਲੱਗੀ ਆ। ਇੱਥੇ ਵੀ ਜਿਹੜਾ ਇਹ 2 ਨੰਬਰ ਵਾਲਾ ਪੈਟਰਨ ਹੋ ਗਿਆ ਅਤੇ ਇਹ 1 ਨੰਬਰ ਨਾਲੋਂ ਥੋੜ੍ਹਾ ਘੱਟ ਸਟਰੋਂਗ ਹੁੰਦਾ, ਪਰ ਇਹ ਹੁੰਦਾ ਇਹ ਵੀ ਬੀਰਿਸ਼ ਹੀ ਹੈਗਾ। ਇਸ ਵੇਲੇ ਵੀ ਜਿਹੜਾ ਆਪਣਾ ਸਟਾਕ ਹੁੰਦਾ ਉਹ ਨੀਚੇ ਜਾਊਗਾ, ਉਹ ਵਧੇਗਾ ਨਹੀਂ। ਬਸ ਤੁਸੀਂ ਇਹ ਚੀਜ਼ਾਂ ਦੀਆਂ ਨਿਸ਼ਾਨੀਆਂ ਜ਼ਰੂਰ ਰੱਖਣੀਆਂ ਨੇ। ਪਹਿਲਾਂ ਜਦੋਂ ਕੋਈ ਚਾਰਟ ਦੇਖੋਗੇ, ਕੈਂਡਲ ਦਾ ਹੀ ਪ੍ਰੀਖਿਆ ਕਰੋਗੇ, ਪਹਿਲਾਂ ਇਹ ਚਾਰਟ ਦੇਖਣਾ। ਪੈਸਾ ਪਹਿਲਾਂ ਲਾਉਣ ਤੋਂ ਪਹਿਲਾਂ ਇਹ ਪ੍ਰੈਕਟਿਸ ਦੇ ਤੌਰ 'ਤੇ ਲਾਉਣਾ। ਮਤਲਬ ਤੁਸੀਂ ਇੱਕ ਪੇਜ ਕਾਪੀ ਲੈ ਲਓ, ਤੁਸੀਂ ਮੰਨ ਲਓ, ਸਪੋਜ਼ ਕਰ ਲਓ ਵੀ ਇੰਨਾ ਪੈਸਾ ਮੈਂ ਇਹ 'ਤੇ ਲਗਾ ਦਿੱਤਾ, ਹੁਣ ਦੇਖਦੇ ਹਾਂ ਵੀ ਕਿੰਨਾ ਵੱਧਦਾ ਕਿੰਨਾ ਘੱਟਦਾ। ਪਹਿਲਾਂ ਤੁਸੀਂ ਰਫਲੀ ਆਪਣੀ ਪ੍ਰੈਕਟਿਸ ਕਰਨੀ ਆ, ਉਸ ਤੋਂ ਬਾਅਦ ਹੀ ਤੁਸੀਂ ਅੱਗੇ ਆਪਦਾ ਜਿਹੜਾ ਪਿਓਰ ਇਨਕਮ ਆ ਫੇਰ ਲਗਾਉਣੀ ਹੈ। ਅੱਗੇ ਆ ਜਾਂਦਾ ਜੀ ਨਿਊਟਰਲ ਕੈਂਡਲ। ਇਹ ਕੈਂਡਲ ਵੀ ਨਿਊਟਰਲ ਹੁੰਦੀ ਹੈਗੀ। ਇਹਨਾਂ ਦੀ ਵਿਕ ਹੁੰਦੀ ਆ ਦੋਨੋਂ ਸਾਈਡ। ਇੱਥੇ ਆ ਕੇ ਜਿਹੜਾ ਸਟਾਕ ਹੁੰਦਾ ਨਿਊਟਰਲ ਹੁੰਦਾ, ਉਹ ਉੱਪਰ ਵੀ ਜਾ ਸਕਦਾ ਅਤੇ ਨੀਚੇ ਵੀ ਜਾ ਸਕਦਾ। ਇਹਨਾਂ ਦੀ ਜ਼ਿਆਦਾ ਤਾਕਤ ਨਹੀਂ ਹੁੰਦੀ। ਇਹ ਜਿਹੜਾ ਆਪਣਾ ਇਮੇਜ ਬਣੀ ਹੈ, ਇਹ ਥੋੜ੍ਹਾ ਜਿਹਾ ਮੈਥੋਂ ਗਲਤੀ ਹੋ ਗਈ। ਇਹਨੂੰ ਤੁਸੀਂ ਸਮਝਣ ਵਾਸਤੇ ਇਹਨੂੰ ਉਲਟਾ ਸਮਝ ਲਓ। ਜਿਹੜੀ ਬਾਡੀ ਆ ਉਹ ਇਸ ਸਾਈਡ ਆ, ਜਿਹੜੀ ਉਹ ਵਿਕ ਆ ਉਹ ਨੀਚੇ ਆ। ਅਤੇ ਇੱਥੇ ਪਤਾ ਲੱਗਦਾ ਗਾ ਆਪਾਂ ਨੂੰ ਜਿਹੜਾ ਹੁੰਦਾ ਗਾ ਬੁਲਿਸ਼ ਦਾ ਆਗਮਨ ਹੋ ਚੁੱਕਿਆ। ਇੱਥੇ ਜਿਹੜੇ ਬੀਰਿਸ਼ ਖਤਮ ਹੋਣ ਲੱਗਦੇ ਨੇ ਲਗਭਗ। ਇਸ ਤੋਂ ਬਾਅਦ ਜਿਹੜਾ ਸ਼ੇਅਰ ਹੁੰਦਾ ਉਹ ਉੱਪਰ ਵੱਲ ਜਾ ਸਕਦਾ ਹੁੰਦਾ, ਟਰੈਂਡ ਚੇਂਜ ਹੋ ਜਾਂਦਾ ਇੱਥੇ ਆ ਕੇ। ਹੁਣ ਆਪਾਂ ਗੱਲ ਕਰਾਂਗੇ ਜਿਹੜੇ ਬੁਲਿਸ਼ ਜਿਹੜੇ ਹੁੰਦੇ ਆ ਕੈਂਡਲ, ਉਹ ਕਦੋਂ ਬਣਨੇ ਚਾਹੀਦੇ ਹਨ। ਜਿਹੜੇ ਸਟਰੋਂਗ ਬੁਲਿਸ਼ ਹੁੰਦੇ ਨੇ ਉਹ ਕਦੋਂ ਬਣਨੇ ਚਾਹੀਦੇ ਨੇ? ਜਦੋਂ ਮਾਰਕੀਟ ਜਮਾਂ ਇੱਥੇ ਆ ਕੇ ਇੱਥੋਂ ਟੁੱਟ ਕੇ ਇੱਥੇ ਬ੍ਰੇਕ ਡਾਊਨ ਹੋ ਕੇ ਇੱਥੇ ਆ ਗਿਆ, ਉਦੋਂ ਜਦੋਂ ਬੁਲਿਸ਼ ਬਣਦੇ ਨੇ ਉਦੋਂ ਬਾਅਦ ਹੀ ਮਾਰਕੀਟ ਚੜ੍ਹਨਾ ਹੁੰਦਾ। ਜੇ ਆਪਣੇ ਬੁਲਿਸ਼ ਇੱਥੇ ਬਣੀ ਜਾਂਦੇ ਨੇ, ਇੱਥੇ ਇੱਥੇ ਬਣੀ ਜਾਂਦੇ ਨੇ, ਉਹਨਾਂ 'ਤੇ ਤੁਸੀਂ ਧਿਆਨ ਨਹੀਂ ਉਹਨਾਂ ਦੇਣਾ, ਇਹ ਤਾਂ ਵਾਪਸ ਫਿਰ ਨੀਚੇ ਆ ਜਾਣਗੇ। ਜਿਹੜਾ ਡਾਊਨ ਤੋਂ ਬਣਨਗੇ ਬੁਲਿਸ਼, ਉਹ 'ਤੇ ਧਿਆਨ ਦੇਣਾ। ਫਿਰ ਉਹਦੇ ਨਾਲ ਹੀ ਜਿਹੜਾ ਸ਼ੇਅਰ ਹੋਊਗਾ ਉਹ ਉੱਪਰ ਵੱਲ ਨੂੰ ਜਾਊਗਾ।
ਇੱਕ ਪੁਆਇੰਟ ਇਹ ਹੋ ਗਿਆ ਮਾਰਕੀਟ ਬਾਟਮ, ਮਾਰਕੀਟ ਬਾਟਮ। ਦੂਜਾ ਪੁਆਇੰਟ ਹੋ ਗਿਆ ਐਟ ਬ੍ਰੇਕਆਊਟਸ। ਬ੍ਰੇਕਆਊਟਸ ਕਿਸ ਤਰ੍ਹਾਂ? ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਗੈਪ ਚੋਂ ਖੁੱਲ੍ਹਦਾ ਹੁੰਦਾ ਗਾ, ਇੱਕਦਮ ਜੇ ਨੀਚੇ ਡਿੱਗ ਪਿਆ, ਠੀਕ ਹੈ, ਇੱਥੇ ਬ੍ਰੇਕ ਡਾਊਨ ਹੋ ਗਿਆ ਇਹਦਾ, ਮੁੜ ਕੇ ਆ ਕੇ ਜਿਹੜਾ ਸ਼ੇਅਰ ਹੁੰਦਾ ਉੱਪਰ ਚੜੂਗਾ, ਠੀਕ ਹੈ। ਉੱਥੇ ਉਹੀ ਗੱਲ ਹੋ ਗਈ, ਮਤਲਬ ਜੇ ਨੀਚੇ ਮਾਰਕੀਟ ਬਾਟਮ ਹੀ ਹੋ ਗਿਆ ਇਸ ਹਿਸਾਬ ਦਾ, ਅਤੇ ਉਸ ਤੋਂ ਬਾਅਦ ਹੀ ਜਿਹੜਾ ਸ਼ੇਅਰ ਉੱਪਰ ਚੜੂਗਾ, ਇਹ ਧਿਆਨ ਰੱਖਣਾ। ਅਤੇ ਤੀਜਾ ਹੋ ਗਿਆ support, support in engaging up trend. ਜਦੋਂ ਇਸ ਤਰ੍ਹਾਂ ਆ ਕੇ ਸ਼ੇਅਰ ਉੱਪਰ ਵੱਲ ਨੂੰ ਜਾਵੇਗਾ, ਠੀਕ ਹੈ, ਇਹ ਸਪੋਰਟ ਬਣੂਗੀ, ਠੀਕ ਹੈ। ਇੱਥੇ ਆ ਕੇ ਕੈਂਡਲ ਬਣਨਗੀਆਂ ਜਿਹੜੀਆਂ ਨੀਚੇ ਸਪੋਰਟ ਲੱਗ ਰਹੀ ਹੈਗੀ, ਇਹ ਟ੍ਰੈਂਡ ਉੱਪਰ ਜਾਊਗਾ, ਠੀਕ ਹੈ। ਇਹ ਵੀ ਇੱਕ ਤਰ੍ਹਾਂ ਦੇ ਨਾਲ ਮਿਲਦਾ ਜੁਲਦਾ ਪੁਆਇੰਟ ਹੋ ਗਿਆ। ਹੁਣ ਗੱਲ ਕਰਾਂਗੇ ਬੀਰਿਸ਼ ਕਿੱਥੇ ਹੋਣੇ ਚਾਹੀਦੇ ਹਨ, ਕਿੱਥੇ ਹੋਣੇ ਚਾਹੀਦੇ ਹਨ। ਨੰਬਰ 1, ਐਟ ਮਾਰਕੀਟ ਟੌਪ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਮਾਰਕੀਟ ਟੌਪ 'ਤੇ ਜਾ ਰਿਹਾ, ਜਦੋਂ ਇੱਥੋਂ ਗ੍ਰੀਨ ਬਣੂ, ਗ੍ਰੀਨ ਬਣੂ, ਉੱਪਰ ਜਾ ਕੇ ਜਿਹੜੇ ਆ ਬਾਡੀ ਬਣੂਗੀ ਉਹ ਰੈੱਡ ਕਲਰ ਦੀ ਬਣੂਗੀ। ਇਹ ਹੋ ਗਿਆ ਬੀਰਿਸ਼, ਫੇਰ ਬੀਰਿਸ਼, ਫੇਰ ਬੀਰਿਸ਼, ਇੱਥੇ ਆ ਕੇ ਡਿੱਗੂਗਾ, ਫੇਰ ਚੜੂਗਾ। ਇਹੀ ਇਹਨਾਂ ਦਾ ਸਮਾਂ ਹੁੰਦਾ ਗਾ, ਚੜ੍ਹਨਾ ਡਿੱਗਣਾ, ਚੜ੍ਹਨਾ ਡਿੱਗਣਾ। ਬਸ ਤੁਸੀਂ ਇਹਨਾਂ ਗੱਲਾਂ ਦੀ ਪਕੜ ਰੱਖਣੀ ਬਣਾਉਣੀ ਹੈਗੀ। ਇਹ ਪਕੜ ਫੇਰ ਬਣੂਗੀ ਜੇ ਤੁਸੀਂ ਮਾਰਕੀਟ ਨੂੰ ਟਾਈਮ ਦਿਓਗੇ। ਮਾਰਕੀਟ ਦੇ ਮਗਰ ਪੈ ਜਾਓ, ਬਸ ਹੱਥ ਧੋ ਕੇ ਬਸ ਸਿੱਖ ਲਓ। ਦੂਜਾ ਪੁਆਇੰਟ ਆ ਗਿਆ ਐਟ ਬ੍ਰੇਕਆਊਟਸ। ਕਈ ਵਾਰ ਇੱਥੋਂ ਸ਼ੇਅਰ ਡਿੱਗ ਜਾਂਦਾ, ਫਿਰ ਇੱਥੇ ਆ ਕੇ ਉਹ ਨੀਚੇ ਨਹੀਂ ਆਇਆ ਹੁੰਦਾ, ਇੱਥੇ ਆ ਕੇ ਫਿਰ ਜਿਹੜਾ ਟਰੈਂਡ ਬਣਨ ਲੱਗ ਜਾਂਦਾ ਗਾ, ਉੱਥੇ ਆਪਾਂ ਸੋਚਣ ਲੱਗਦੇ ਹਾਂ ਕਿਤੇ ਇਹ ਬੁਲਿਸ਼ ਬਣ ਗਏ, ਪਰ ਉਹ ਸ਼ੇਅਰ ਨੇ ਹੋਰ ਡਿੱਗਣਾ ਹੁੰਦਾ, ਠੀਕ ਆ। ਉੱਥੇ ਜਿਹੜੇ ਹੁੰਦੇ ਨੇ ਉਹ ਬੀਰਿਸ਼ ਹੁੰਦੇ ਨੇ। ਇਹ ਚੀਜ਼ਾਂ ਦਾ ਧਿਆਨ ਰੱਖਣਾ, ਇਹ ਚੀਜ਼ਾਂ ਪ੍ਰੈਕਟਿਸ ਨਾਲ ਹੀ ਆਉਣੀਆਂ ਦੋਸਤੋ। ਅਤੇ ਉੱਪਰਲਾ ਇੱਕ ਪੁਆਇੰਟ ਆ ਗਿਆ ਐਟ ਰਜਿਸਟੈਂਸ In down trend. ਜਦੋਂ ਆਪ ਡਾਊਨ ਟ੍ਰੈਂਡ ਆਵੇਗਾ, ਉੱਪਰੋਂ ਜਿਹੜਾ ਉੱਪਰਲਾ ਇਹਨੂੰ ਰਜਿਸਟੈਂਸ ਲੱਗਦੀ ਹੈ, ਇਹਨੂੰ ਨੀਚੇ ਲੈ ਕੇ ਜਾਂਦੀ ਹੈ, ਠੀਕ ਹੈ। ਇਹ ਬੀਰਿਸ਼ ਵਾਸਤੇ ਹੁੰਦਾ ਗਾ, ਜਿਹੜੀ ਇਹਨੂੰ ਥੱਲੇ ਸਪੋਰਟ ਲੱਗਦੀ ਹੈ, ਇਹਨੂੰ ਉੱਪਰ ਲੈ ਕੇ ਜਾਂਦੀ ਹੈ। ਇਹਨੂੰ ਸਪੋਰਟ ਬੋਲਿਆ ਜਾਂਦਾ, ਇਹਨੂੰ ਰਜਿਸਟੈਂਸ ਬੋਲਿਆ ਜਾਂਦਾ, ਠੀਕ ਹੈ। ਸੋ ਦੋਸਤੋ, ਇਹ ਸੀਗਾ ਆਪਣਾ ਥਰਡ ਭਾਗ ਮਾਸਟਰੀ ਲੈਵਲ। ਇਹਦੇ ਵਿੱਚ ਜਿੰਨੀ ਪ੍ਰੈਕਟਿਸ ਕਰੋਗੇ, ਉਨਾ ਜ਼ਿਆਦਾ ਸਿੱਖੋਗੇ, ਠੀਕ ਹੈ। ਆਪਾਂ ਅੱਗੇ ਮਿਲਾਂਗੇ ਇੱਕ ਵਧੀਆ ਹੋਰ ਵੀਡੀਓ, ਜਾਣਕਾਰੀ ਭਰਪੂਰ ਵੀਡੀਓ ਦੇ ਨਾਲ, ਤੇ ਉਸ ਤਦ ਤੱਕ ਲਈ ਤੇ ਕਿਰਪਾ ਕਰਕੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਇਹਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ।